ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Cook with Jasvir channel ਤੇ ਹਾਜ਼ਰ ਹੋ ਗਈ ਹਾਂ ਅੱਜ ਦੀ ਕੁਕਿੰਗ ਵੀਡੀਓ ਲੈ ਕੇ, ਆਪਣੇ ਚਟਕੋਰੇ ਚਟਕੋਰੇ ਬੱਚਿਆਂ ਵਾਸਤੇ, ਆਪਣੇ ਭੈਣ ਭਰਾਵਾਂ ਵਾਸਤੇ ਤੇ ਬਜ਼ੁਰਗਾਂ ਵਾਸਤੇ। ਅੱਜ ਦੀ ਰੈਸਪੀ ਆਪਣੀ ਹੈ ਪੀਜ਼ਾ ਬਣਾਉਣਾ। ਪੀਜ਼ੇ ਆਪਾਂ ਨੇ ਦੋ ਤਰ੍ਹਾਂ ਨਾਲ ਬਣਾਉਣੇ ਆ, ਵੈਜ ਪੀਜ਼ਾ ਤੇ ਓਲਿਵ ਪੀਜ਼ਾ। ਓਲੀਵਿਆਂ ਦਾ ਤੇ ਆਪਾਂ ਨੇ 1 ਕਿਲੋ ਮੈਦਾ ਲੈ ਲਿਆ ਤੇ ਇਹ ਕਿਊਬ ਆ ਜਿਹੜੀ ਆਪਾਂ ਨੇ ਯੀਸਟ ਦੀ ਲੈ ਲਈ। ਇਹਨੂੰ ਚੰਗੀ ਤਰ੍ਹਾਂ ਘੋਲ ਲੈਣਾ, ਥੋੜ੍ਹਾ ਜਿਹਾ ਸਵਾਦ ਅਨੁਸਾਰ ਨਮਕ ਪਾ ਲੈਣਾ। ਮੈਂ 1-1.5 ਚਮਚ ਪਾਇਆ ਨਮਕ ਦਾ, ਛੋਟਾ ਚਮਚ, ਤਾਂ ਕਿ ਹਲਕਾ ਮੱਠਾ ਮੱਠਾ ਜਿਹਾ ਨਮਕ ਵਾਲਾ ਆਟਾ ਬਣ ਜਾਵੇ। ਐਦਾਂ ਕਰਕੇ ਆਪਾਂ ਨੇ ਆਹ ਦੇਖੋ, ਹੁਣ ਆਪਾਂ ਧਿਆਨ ਨਾਲ ਇਹਦੀ ਕਿੱਦਾਂ ਦੀ, ਮਤਲਬ ਕਿੰਨਾ ਕੁ ਇਹ ਪਤਲਾ, ਕਿੰਨਾ ਨਰਮ ਆ, ਬਸ ਇੰਨਾ ਕੁ ਨਰਮ ਰੱਖਣਾ। ਤੇ ਆਪਾਂ ਨੇ ਇਸ ਬਾਉਲ ਨੂੰ, ਪਲਾਸਟਿਕ ਦੇ ਨੂੰ ਲਗਾ ਲਿਆ ਤੇਲ ਤੇ ਇਹਨੂੰ ਚੰਗੀ ਤਰ੍ਹਾਂ, ਇਹ ਏਅਰ ਟਾਈਟ ਆ, ਤੇ ਇੱਦਾਂ ਕਰ ਲਿਆ ਬੰਦ। ਆ ਹੁਣ ਗੁਰਲੀਨ ਕੌਰ ਆ ਗਈ, ਮੇਰੀ ਪਿਆਰੀ ਪਿਆਰੀ ਧੀ, ਛੋਟੇ ਛੋਟੇ ਜਿਹੇ ਹੱਥਾਂ ਨਾਲ ਨਾ ਮੈਨੂੰ ਕਹਿੰਦੀ, "ਮੰਮਾ, ਮੈਂ ਤਿਆਰੀ ਕਰਦੀ ਹਾਂ।" ਪਿਆਜ਼ ਇਹਨੇ ਚੀਰ ਲਏ ਬਰੀਕ ਬਰੀਕ ਤੇ ਕੱਲੀ ਕੱਲੀ ਕਲੀ ਲੱਗ ਗਈ ਇਹਨੂੰ, ਕੱਲੀ ਕੱਲੀ ਕਲੀ ਕਰਤਾ, ਕਿਉਂਕਿ ਕਹਿੰਦੀ ਐਦਾਂ ਫੈਲਾਇਆ ਵਾ ਇੱਕ ਇੱਕ, ਇਹ ਬਹੁਤ ਜ਼ਿਆਦਾ ਵਧੀਆ ਲੱਗਦਾ। ਐਦਾਂ ਕਰਕੇ ਨਾਲ ਦੀ ਨਾਲ ਐਦਾਂ ਚੀਰ ਚੀਰ ਕੇ ਨਾ ਇੱਕ ਇੱਕ ਕਲੀ ਨੂੰ ਦੇਖੋ ਕਿੱਦਾਂ ਕਰਤਾ ਇਹਨੇ, ਹੈ ਨਾ। ਐਦਾਂ ਫੁੱਲ ਬਣਾ ਬਣਾ ਕੇ ਕੱਟ ਲਈ ਇਹਨੇ ਲਾਲ ਸ਼ਿਮਲਾ ਮਿਰਚ। ਦੇਖੋ ਕਿੰਨੇ ਪਿਆਰ ਨਾਲ, ਇੰਨਾ ਚਾਅ ਚੜ੍ਹਿਆ ਹੋਇਆ ਸੀ ਨਾ, ਬੱਚੇ ਐਦਾਂ ਕੰਮ ਕਰਦੇ ਵਧੀਆ ਲੱਗਦੇ ਆ। ਦੇਖੋ ਸਫਾਈ ਦਾ ਕੰਮ ਦੇਖੋ, ਇੱਕ ਵੀ ਬੀਜ ਨਹੀਂ ਇੱਧਰ ਛੱਡਿਆ। ਮੈਨੂੰ ਬਹੁਤ ਸੋਹਣੀ ਲੱਗੀ। ਤੁਸੀਂ ਦੱਸਿਓ, ਤੁਹਾਨੂੰ ਵੀਡੀਓ ਦੇਖਦੇ ਆ ਤੁਸੀਂ ਕਿੰਨਾ ਸੋਹਣਾ ਲੱਗਦਾ, ਕਿਉਂਕਿ ਐਦਾਂ ਵੀਡੀਓ ਚੱਲਦੀ ਕਿਸੇ ਦਾ ਕੰਮ ਕਰਦੇ ਦੇਖਣਾ ਬਹੁਤ ਵਧੀਆ ਲੱਗਦਾ ਹੈ। ਜ਼ਰੂਰੀ ਨਹੀਂ ਹੈਗਾ ਵੀ ਹਾਂ। ਦੇਖੋ ਇਹਦੀ ਕਟਿੰਗ ਦੇਖੋ, ਚੌਪਿੰਗ ਛੋਟੇ ਛੋਟੇ ਜਿਹੇ ਹੱਥਾਂ ਨਾਲ। ਮੈਂ ਇਹਦੀ ਕਟਿੰਗ ਨੋਟ ਕਰੀ ਹੈ, ਦੇਖੋ ਕਿੰਨੀ ਪਿਆਰੇ ਢੰਗ ਨਾਲ ਦੇਖੋ ਇੱਕ ਸਾਰ ਕੱਟਦੀ ਆ। ਤੁਸੀਂ ਦੱਸਿਓ ਕਮੈਂਟਸ ਵਿੱਚ ਇਹਦੀ ਕਟਿੰਗ ਦਾ, ਇਹਦੇ ਕੰਮ ਕਰਨ ਦਾ ਕਿੱਦਾਂ। ਬੱਚੇ ਵਾਸਤੇ ਇੱਕ ਕਮੈਂਟ ਆ ਜਿਹੜਾ ਉਹ ਬਹੁਤ ਹੌਸਲਾ ਅਫਜ਼ਾਈ ਕਰਦਾ। ਅੱਗੇ ਹੋ ਕੇ ਮੈਨੂੰ ਇਹਨੇ ਆਪ ਕਿਹਾ ਵੀ ਮੈਂ ਤਿਆਰੀ ਕਰਨੀ ਆ ਮੰਮਾ, ਤੁਸੀਂ ਬਾਅਦ ਵਿੱਚ ਆਇਓ ਪੀਜ਼ਾ ਬਣਾਉਣ ਵਾਸਤੇ। ਕਟਿੰਗ ਦੇਖੋ ਕਿਵੇਂ ਕਰ ਰਹੀ ਆ, ਦੇਖੋ ਤਾਂ ਸਹੀ ਤੁਸੀਂ। ਮੈਨੂੰ ਤਾਂ ਬਹੁਤ ਜ਼ਿਆਦਾ ਪਿਆਰੀ ਲੱਗੀ ਜਦ ਮੈਂ ਐਡੀਟਿੰਗ ਕਰ ਰਹੀ ਸੀ ਨਾ ਵੀਡੀਓ, ਮੈਂ ਕਿਹਾ ਬਹੁਤ ਵਧੀਆ ਕਟਿੰਗ ਕਰੀ ਆ, ਕਿੰਨੇ ਸਫਾਈ ਵਾਲੇ ਢੰਗ ਨਾਲ, ਕਿੰਨਾ ਸੋਹਣਾ ਰੱਖ ਕੇ। ਕੋਈ ਸ਼ੂਟਿੰਗ ਕਰਨ ਲਈ ਮੈਨੂੰ ਨਹੀਂ ਬੁਲਾਇਆ ਕੋਲ, ਮੇਰੇ ਤੇ ਤਾਂ ਸਗੋਂ ਇੱਦਾਂ ਹੁੰਦਾ ਨਹੀਂ, ਆਪੇ ਰੱਖ ਕੇ ਕੈਮਰਾ ਦੇਖੋ ਕਿੰਨੀ ਸੋਹਣੀ। ਤੇ ਇਹ ਹੈਗੀ ਆਪਣੀ ਟਮੈਟੋ ਦਾ ਪੇਸਟ, ਟਮਾਟਰਾਂ ਦਾ ਬਣਿਆ ਬਣਾਇਆ, ਇਹ ਮੁੱਲ ਮਿਲ ਜਾਂਦਾ ਹੈ। ਆਪਾਂ ਨੇ ਇਹਦੇ ਵਿੱਚ ਉਂਝ ਵੀ ਪਹਿਲਾਂ ਵੀ ਨਮਕ ਹੁੰਦਾ, ਥੋੜ੍ਹਾ ਜਿਹਾ ਨਮਕ ਹੋਰ ਪਾ ਲਿਆ, ਖਾ ਕੇ ਦੇਖ ਸਕਦੇ ਹਾਂ ਵੀ ਨਮਕ ਤੁਹਾਨੂੰ ਕਿੰਨਾ ਕੁ ਚਾਹੀਦਾ। ਵੈਸੇ ਬਹੁਤਾ ਨਮਕ ਚੰਗਾ ਨਹੀਂ ਲੱਗਦਾ। ਤੇ ਇਹਦੇ ਵਿੱਚ 2 ਚਮਚ ਛੋਟੇ ਪਾ ਲਏ ਤੇਲ ਦੇ, ਨਾਲ ਚਿਲੀ ਫਲੇਕਸ ਪਾ ਕੇ ਇਹਨੂੰ ਚੰਗੀ ਤਰ੍ਹਾਂ ਕਰ ਲਿਆ ਮਿਕਸ। ਇਹਨੂੰ ਫਿਰ ਮੈਂ ਕਿਹਾ ਵੀ ਇਹ ਨਾ ਉੱਪਰ ਤੇ ਧੋਣ ਤੋਂ ਬਾਅਦ ਰੰਗ ਵਟਾ ਲੈਂਦੀ ਹਾਂ ਮਸ਼ਰੂਮਜ਼। ਇੱਦਾਂ ਕਰਕੇ ਫਿਰ ਮੈਂ ਛਿੱਲ ਲਈਆਂ। ਮੈਂ ਕਿਹਾ ਵੀ ਗੁਰਲੀਨ, ਮੈਂ ਛਿੱਲਦੀ ਹਾਂ ਪੁੱਤ ਆ ਕੇ। ਅਤੇ ਇੱਦਾਂ ਇਹਨੇ ਸਾਰਾ ਸਮਾਨ ਫਿਰ ਰੱਖਿਆ ਆਪਣਾ ਨੇੜੇ ਕਰਕੇ। ਓਲਿਵਜ਼ ਦੇਖੋ ਕਿੰਨੇ ਸੋਹਣੇ ਗੋਲ ਗੋਲ ਕੱਟੇ ਆ ਨੇ, ਬਹੁਤ ਪਿਆਰੇ ਢੰਗ ਨਾਲ। ਬਸ ਇਹਨੇ ਤਿਆਰੀ ਕਰਕੇ ਮੈਨੂੰ ਦੇਤੀ, ਮੈਂ ਤਾਂ ਆ ਕੇ ਮਸ਼ਰੂਮ ਕੱਟੀ ਆ। ਬੱਚਿਆਂ ਦੀ ਹੌਸਲਾ ਅਫਜ਼ਾਈ ਹੁੰਦੀ ਆ ਵਧੀਆ ਜੇ ਪਾਰਟੀਸਪੇਟ ਕਰਨ ਨਾਲ ਨਾਲ ਮਾਂ ਬਾਪ ਨਾਲ ਕੰਮ 'ਚ ਹੱਥ ਵਟਾਉਣ। ਇਹ ਇੱਕ ਗ੍ਰੇਟਡ ਚੀਜ਼ ਆ ਮਿਲਬੋਨਾ ਦਾ ਅਤੇ ਇਹ ਇੱਕ ਬਿਨਾਂ ਗ੍ਰੇਟ ਕੀਤਾ ਹੋਇਆ ਅਨਗ੍ਰੇਟਡ ਜਿਹਾ। ਇਹ ਫਿਰ ਮੈਂ ਇੱਦਾਂ ਹੱਥ ਨਾਲ ਕਰ ਲਿਆ ਸੀ ਮੈਸ਼। ਇਹ ਗੁਰਲੀਨ ਦੀ ਪਸੰਦ ਆ, ਮੈਂ ਤਾਂ ਵੈਸੇ ਉਹ ਗ੍ਰੇਟਡ ਚੀਜ਼ ਜ਼ਿਆਦਾ ਪਸੰਦ ਕਰਦੀ ਹਾਂ। ਫਰਮਨੈਂਟ ਕੀਤਾ ਹੋਇਆ ਅਤੇ ਇਹ ਇੱਕ ਰਾਤ ਪਹਿਲਾਂ ਮੈਂ ਕਰਿਆ ਸੀ, ਗੁੰਨਿਆ ਸੀ ਆਟਾ, ਫਿਰ ਦੂਜੀ ਸ਼ਾਮ ਤੱਕ ਮੈਂ ਰੱਖਿਆ। ਦੇਖੋ ਕਿੰਨੀ ਸੋਹਣੀ ਇਹਦੀ ਫਰਮੈਂਟੇਸ਼ਨ ਆ ਜਿਹੜੀ ਹੋਈ ਆ, ਬਹੁਤ ਵਧੀਆ ਬਣਿਆ ਆਟਾ। ਚਲੋ ਜੀ, ਹੁਣ ਆਪਾਂ ਇੱਕ ਪੇੜਾ ਲੈ ਲਿਆ। ਫਿਰ ਮੈਂ ਇਹਨੂੰ ਚੰਗੀ ਤਰ੍ਹਾਂ ਪਹਿਲਾਂ ਸਾਫ਼ ਕਰ ਲਿਆ। ਮੈਂ ਕਿਹਾ ਚਲੋ ਪੇੜਾ ਲੈ ਲਿਆ। ਵੀਡੀਓ 'ਤੇ ਬਣੇ ਰਹੋ, ਵੀਡੀਓ ਨੂੰ ਸਕਿੱਪ ਨਾ ਕਰਿਓ। ਮੈਂ ਹਲਕੀ ਤੇਜ਼ ਕਰੀ ਆ ਵੀਡੀਓ ਤਾਂ ਕਿ ਬਣਦਾ ਵੀ ਦਿਖੇ, ਕਿਉਂਕਿ ਆਪਾਂ ਨੂੰ ਪੀਜ਼ਾ ਆਪਾਂ ਅੱਜ ਵੇਲਣੇ ਨਾਲ ਨਹੀਂ ਕਰਨਾ, ਹੱਥ ਨਾਲ। ਜਿਹੜੀ ਟੈਕਨੀਕ ਆ ਨਾ ਵੀ ਕਿੱਦਾਂ ਹੱਥ ਨਾਲ, ਨਹੀਂ ਤਾਂ ਇਹ ਰਬੜ ਵਾਂਗੂ ਜਿੰਨਾ ਵਧਾਈਦਾ ਉਨਾ ਹੀ ਪਿੱਛੇ ਫੇਰ ਵਾਪਸ ਮੁੜ ਜਾਂਦਾ। ਇਹਦੀ ਟੈਕਨੀਕ ਕੀ ਆ ਵੀ ਇਹ ਵਾਪਸ ਨਾ ਮੁੜੇ, ਉਨਾ ਬਣਿਆ ਰਹੇ। ਮੈਂ ਦੋ ਪੇੜੇ ਲੈ ਲਏ। ਆਪਾਂ ਇੱਕੇ ਪੀਜ਼ੇ ਨੂੰ ਵਧਾਈ ਜਾਂਦੇ ਹਾਂ ਨਾ, ਉਨਾ ਹੀ ਵੱਧਦਾ, ਉਨਾ ਹੀ ਪਿੱਛੇ ਚਲੇ ਜਾਂਦਾ। ਆਪਾਂ ਨੂੰ ਕੀ ਕਰਨਾ ਚਾਹੀਦਾ? ਦੋ, ਤਿੰਨ, ਚਾਰ ਤੱਕ ਪੇੜੇ ਆਪਾਂ ਲੈ ਕੇ ਇੱਦਾਂ ਕਰ ਸਕਦੇ ਹਾਂ। ਜਦ ਨੂੰ ਆਪਾਂ ਦੋ ਤਿੰਨ ਪੇੜਿਆਂ ਨੂੰ ਅੱਗੇ ਕਰਦੇ ਹਾਂ, ਫਿਰ ਇਹ ਆਟਾ ਹੈ ਜਿਹੜਾ ਆਪਣੀ ਫੇਰ ਸੈੱਟ ਹੋ ਜਾਂਦਾ, ਢਿੱਲਾ ਹੋ ਜਾਂਦਾ ਕੰਡੀਸ਼ਨ 'ਚ। ਇਹਦੀ ਜਿਹੜੀ ਵਿੱਚ ਜਿਹੜਾ ਲਚਕੀਲਾ ਪਾਣਾ ਨਾ, ਉਹ ਰਬੜ ਵਾਲਾ ਪਾਣਾ ਜਿਹੜਾ ਉਹ ਘੱਟ ਜਾਂਦਾ, ਮਤਲਬ ਵਾਪਸ ਨਹੀਂ ਜਾਂਦਾ। ਇਸ ਕਰਕੇ ਮੈਂ ਦੋ, ਤਿੰਨ, ਚਾਰ ਐਵੇਂ ਹੀ ਮੈਂ ਰੱਖੇ ਆ, ਤੁਸੀਂ ਦੇਖ ਰਹੇ ਆ ਵੀਡੀਓ 'ਚ। ਮੈਂ ਇੱਦਾਂ ਕਰ ਕਰਕੇ ਵਾਰੀ ਵਾਰੀ ਸਾਰਿਆਂ ਨੂੰ ਵਧਾਈ ਜਾ ਰਹੀ ਹਾਂ। ਥੋੜ੍ਹਾ ਜਿਹਾ ਹੇਠਾਂ ਹਲਕਾ ਜਿਹਾ ਆਟਾ ਲਿਆ। ਗੁਰਲੀਨ ਨੇ ਘੁਮਾਇਆ ਪਿਆ ਕੈਮਰਾ ਆਲੇ ਦੁਆਲੇ ਨੂੰ, ਮੇਰੇ ਅੱਗੇ ਪਿੱਛੇ ਦੇਖ ਰਹੀ ਆ ਵੀ ਮੈਂ ਕਿੱਧਰ 'ਤੇ ਸੈੱਟ ਕਰ ਕਰਕੇ ਲਵਾਂ। ਵੈਸੇ ਤਾਂ ਵੀਡੀਓ ਮੈਨੂੰ ਬਹੁਤ ਵਧੀਆ ਲੱਗ ਰਹੀ ਆ ਵੀ ਹਾਂ ਚਲੋ ਚਾਰੇ ਵਧੀਆ ਦਿਖ ਰਹੇ ਆ, ਤੁਸੀਂ ਦੇਖ ਹੀ ਸਕਦੇ ਆ। ਇਹਨੂੰ ਇੱਦਾਂ ਹੀ ਵਧਾਉਣਾ ਹੈ, ਵੇਲਣੇ ਦੀ ਲੋੜ ਨਹੀਂ ਪੈਂਦੀ, ਰੱਖੀ ਜਾਣਾ ਬਸ ਥੋੜ੍ਹਾ ਥੋੜ੍ਹਾ ਵਧਾ ਕੇ ਦੂਜੇ ਤੀਜੇ ਤੱਕ ਵਾਰੀ ਆਈ ਜਾਵੇ, ਫਿਰ ਆਪਣੇ ਆਪ ਵਾਪਸ ਨਹੀਂ ਜਾਂਦਾ ਆਟਾ। ਇੱਦਾਂ ਕਰਕੇ ਮੈਂ ਜ਼ਿਆਦਾ ਤੇਜ਼ ਨਹੀਂ ਕਰੀ ਵੀਡੀਓ, ਤੁਸੀਂ ਸਕਿੱਪ ਨਾ ਕਰਿਓ ਅਤੇ ਇੱਦਾਂ ਹੀ ਪੀਜ਼ਾ ਬਣਾ ਕੇ ਦੇਖਿਓ, ਬੜੀ ਆਸਾਨੀ ਨਾਲ ਬਣ ਜਾਂਦਾ। ਚਲੋ ਜੀ, ਹੁਣ ਆਪਾਂ ਨੇ ਨਾ ਥੋੜ੍ਹਾ ਜਿਹਾ ਟਰੇ ਨੂੰ ਗਰੀਸ ਕਰ ਲੈਣਾ, ਹਲਕਾ ਹਲਕਾ ਤੇਲ ਲਾ ਲਿਆ ਮੈਂ।
ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਨਾਲ ਬੈਲ ਆਈਕਨ ਵੀ ਦਬਾ ਦਿਓ ਤਾਂ ਕਿ ਵੀਡੀਓ ਦਾ ਹਰ ਨੋਟੀਫਿਕੇਸ਼ਨ ਆ ਜਿਹੜਾ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਵੱਧ ਤੇ ਵੱਧ ਵੀਡੀਓ ਨੂੰ ਸ਼ੇਅਰ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਦੇਖਣ ਲਈ, ਤੁਸੀਂ ਬਣੇ ਰਹੋ ਵੀਡੀਓ ਤੇ, ਤੇ ਐਂਡ ਤੱਕ ਲੁਕਿੰਗ ਦੇਖਿਓ ਕਿੰਨਾ ਵਧੀਆ ਪੀਜ਼ਾ ਬਣਿਆ। ਮੈਂ ਬਹੁਤੀ ਵੀਡੀਓ ਤੇਜ਼ ਨਹੀਂ ਕਰੀ, ਤੁਸੀਂ ਸਕਿੱਪ ਨਾ ਕਰਿਓ ਤਾਂ ਕਿ ਤੁਹਾਨੂੰ ਚੰਗੀ ਤਰ੍ਹਾਂ ਪਤਾ ਲੱਗ ਸਕੇ। ਬੇਸ਼ੱਕ ਪਰਾਂ ਦੇਖੋ, ਪਹਿਲਾਂ ਤੁਸੀਂ ਦੇਖਿਆ ਮੇਰੀ ਸ਼ੇਪ ਕਿੱਦਾਂ ਦੀ ਸੀ, ਫਿਰ ਮੈਂ ਕਿੱਦਾਂ ਜਿਹੜਾ ਮੋਟਾ ਪਾਸਾ ਸੀ ਥੋੜ੍ਹਾ ਵਧਿਆ ਵਾ, ਉਹਨੂੰ ਮੈਂ ਹੱਥ ਨਾਲ ਸੈੱਟ ਕਰ ਲਿਆ। ਪੀਜ਼ਾ ਇਹ ਜਿਹੜਾ ਇੱਦਾਂ ਹੀ ਆ, ਹੱਥ ਨਾਲ ਸੈੱਟ ਹੋ ਜਾਂਦਾ ਹੈ। ਇਹਨੂੰ ਉੱਪਰ ਰੱਖ ਕੇ ਵੀ ਆਪਾਂ ਆਪਣੀ ਟਰੇ ਦੇ ਸੈੱਟ ਕਰ ਸਕਦੇ ਹਾਂ, ਕੋਈ ਇੰਨਾ ਇਹ ਨਹੀਂ ਹੈਗਾ ਵੀ ਇਹ ਮੁੜ ਕੇ ਸੈੱਟ ਨਹੀਂ ਹੁੰਦਾ। ਹਲਕਾ ਹਲਕਾ ਹੱਥ ਨਾਲ ਆਪਾਂ ਨੇ ਇਹ ਟਮੈਟੋ ਦਾ ਜਿਹੜਾ ਪੇਸਟ ਆ ਜਿਹੜਾ ਇਹ ਲਗਾ ਤਾ। ਟਮੈਟੋ ਦੇ ਪੇਸਟ ਨੂੰ, ਇਹ ਹੁਣ ਸਾਡੇ ਕੋਲ ਗਾੜ੍ਹਾ ਪੇਸਟ ਸੀ ਆਇਆ ਵਾ, ਇਸ ਕਰਕੇ ਇਹਨੂੰ ਪਹਿਲਾਂ ਨਹੀਂ ਬਣਾਇਆ। ਕਈ ਵਾਰੀ ਪੇਸਟ ਆ ਨਾ ਜਿਹੜਾ ਜ਼ਿਆਦਾ ਪਾਣੀ ਪਾਣੀ ਜਿਹਾ ਹੁੰਦਾ, ਉਹਨੂੰ ਫਿਰ ਆਪਾਂ ਨੂੰ ਕਰਨਾ ਪੈਂਦਾ ਡਰਾਈ, ਆਪਾਂ ਅੱਗ ਪਰ ਰੱਖ ਕੇ ਪਕਾਉਂਦੇ ਆ ਉਹਨੂੰ। ਇਹ ਹੁਣ ਮੈਂ ਗ੍ਰੇਟਡ ਚੀਜ਼ ਤੇ ਅਨਗ੍ਰੇਟਡ ਚੀਜ਼ ਆ ਜਿਹੜਾ ਉਹ ਉੱਪਰ ਰੱਖਤਾ ਤੇ ਹੁਣ ਰੱਖਤੇ ਆਪਣੇ ਓਨੀਅਨਸ। ਇੱਦਾਂ ਕੱਲੀ ਕੱਲੀ ਕਲੀ ਕਰੀ ਪਈ ਆ ਗੁਰਲੀਨ ਨੇ। ਪੀਲੀ ਸ਼ਿਮਲਾ ਮਿਰਚ, ਰੈੱਡ ਸ਼ਿਮਲਾ ਮਿਰਚ, ਇਹ ਟੌਪਿੰਗ। ਇਹ ਚੀਜ਼ ਆ ਜਿਹੜੇ ਬਹੁਤ ਵਧੀਆ ਹੈ, ਤੁਸੀਂ ਵਰਤ ਸਕਦੇ ਆ ਮਿਲਬੋਨਾ ਦਾ ਇਹ। ਮੈਂ ਕੋਈ ਐਡਵਰਟਾਈਜ਼ਮੈਂਟ ਨਹੀਂ ਕਰ ਰਹੀ ਕਿਉਂਕਿ ਮੈਂ ਵਰਤਦੀ ਹਾਂ, ਮੈਂ ਤਾਂ ਕਹਿ ਰਹੀ ਹਾਂ। ਇਹ ਮਸ਼ਰੂਮਸ ਟਕਾ ਤੇ ਆਪਾਂ ਨੇ। ਇਹ ਵੈਜ ਪੀਜ਼ਾ ਜਿਹੜਾ ਬੱਚਿਆਂ ਨੂੰ ਬਹੁਤ ਪਸੰਦ ਆ, ਤੁਸੀਂ ਬੱਚਿਆਂ ਨੂੰ ਬਣਾ ਕੇ ਖਿਲਾ ਸਕਦੇ ਆ ਘਰੇ। ਅੱਗੇ ਮੈਂ ਇੱਕ ਹੋਰ ਪੀਜ਼ਾ ਸ਼ੇਅਰ ਕਰੂੰਗੀ ਤੁਹਾਡੇ ਨਾਲ, ਤਵਾ ਪੀਜ਼ਾ। ਤਵੇ ਤੇ, ਜ਼ਰੂਰੀ ਨਹੀਂ ਜੇ ਆਪਣੇ ਕੋਲ ਹੇਠਾਂ ਭੱਠੀ ਨਹੀਂ ਹੈਗੀ। ਤੇ ਨਾਲ ਨਾਲ ਗੁਰਲੀਨ ਨੇ ਓਲਿਵਸ ਮੇਰੀ ਹੈਲਪ ਕਰੀ ਤੇ ਨਾਲ ਆਪਣੇ ਸਵੀਟ ਕੋਰਨਸ ਰੱਖ ਤੇ, ਤੇ ਮੁੜ ਕੇ ਫੇਰ ਆਪਾਂ ਨੇ ਇੱਕ ਵਾਰੀ ਪਾ ਦੇਣਾ ਉੱਪਰ ਟੌਪਿੰਗ ਤੇ ਇਹ ਚੀਜ਼, ਗ੍ਰੇਟਡ ਚੀਜ਼ ਪਾਤਾ ਮੈਂ। ਬਹੁਤ ਵਧੀਆ ਲੱਗਦਾ ਹੈ, ਬਹਾਨੇ ਨਾਲ ਬੱਚੇ ਨਾ ਖਾ ਲੈਂਦੇ ਆ, ਸਬਜ਼ੀਆਂ ਖਾ ਲੈਂਦੇ ਆ। ਇਹ ਬੱਚਿਆਂ ਨੂੰ ਬਣਾ ਕੇ ਦਿਓ। ਅੱਗੇ ਮੈਂ ਦੱਸੂੰਗੀ ਅਗਲੀ ਵੀਡੀਓ 'ਚ, ਕਿਉਂਕਿ ਫਿਰ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਆ। ਮੈਂ ਕਿਹਾ ਚਲੋ ਵੈਜ ਪੀਜ਼ਾ ਤੇ ਓਲਿਵਸ ਪੀਜ਼ਾ ਬਣਾ ਲੈਂਦੀ ਹਾਂ। ਹੁਣ ਮੈਂ ਲੱਗੀ ਹਾਂ ਬਣਾਉਣ ਓਲਿਵ ਪੀਜ਼ਾ। ਬੇਟਾ ਮੇਰਾ ਕਹਿੰਦਾ ਵੀ ਵੈਜ, ਤੁਸੀਂ ਵੈਜੀਟੇਬਲ ਆ ਜਿਹੜਾ ਉਹ ਨਾ ਪਾਇਓ ਮੇਰੇ ਵਾਲੇ ਤੇ, ਵੀ ਮੈਨੂੰ ਓਲਿਵਸ ਵਾਲੇ ਜ਼ਿਆਦਾ ਪਸੰਦ ਆ। ਉਹ ਇਕੱਲੇ ਓਲਿਵਸ ਵਾਲੇ ਵੀ ਖਾ ਲੈਂਦਾ, ਵੈਜ ਪੀਜ਼ਾ ਖਾ ਲੈਂਦਾ, ਕਦੇ ਨਹੀਂ ਖਾਂਦਾ। ਬੱਚਿਆਂ ਨੂੰ ਵੈਸੇ ਪਸੰਦ ਆ ਜਾਂਦੇ ਆ, ਇਹੀ ਜਿਹੀ ਗੱਲ ਨਹੀਂ। ਗੁਰਲੀਨ ਤਾਂ ਸਾਰਾ ਕੁਛ ਉੱਪਰ ਪਾਇਆ ਵਾ, ਉਹ ਥੋੜ੍ਹਾ ਸ਼ਿਮਲਾ ਮਿਰਚ ਤੇ ਕਤਰਾਉਂਦਾ।
ਚਲੋ, ਮੈਂ ਕਿਹਾ ਕੋਈ ਗੱਲ ਨਹੀਂ, ਤੈਨੂੰ ਤੇਰੇ ਮੁਤਾਬਕ ਬਣਾ ਦਿੰਦੀ ਹਾਂ ਮੈਂ। ਫਿਰ ਮੈਂ ਉਹਨੂੰ ਖੁੱਲ੍ਹੀ ਜਿਹੀ ਚੀਜ਼ ਪਾ ਕੇ ਓਲੀਵਜ਼ ਵਾਲਾ ਬਣਾ ਲਿਆ। ਚਲੋ, ਮੈਂ ਕਿਹਾ ਜਿਵੇਂ ਦੀ ਪਸੰਦ ਆ, ਹੈ ਨਾ, ਵਧੀਆ ਹੈ, ਚੀਜ਼ ਵੀ ਪ੍ਰੋਟੀਨ ਆ ਕੋਈ ਇੰਨਾ। ਇਹ ਘਰ ਬਣਾਇਆ ਨਾ ਜਿਹੜਾ ਪੀਜ਼ਾ, ਇਹ ਵਧੀਆ ਰਹਿੰਦਾ, ਬੱਚਿਆਂ ਨੂੰ ਆਪ ਬਣਾ ਕੇ ਦੇਣਾ ਚਾਹੀਦਾ। ਜੇ ਇੱਦਾਂ ਦੀ ਭੱਠੀ ਨਹੀਂ ਵੀ ਹੁੰਦੀ ਨਾ, ਇਹ ਆਪਾਂ ਫਿਰ ਆਪਣੇ ਘਰਾਂ ਨਾ ਬੜੀ ਆਸਾਨੀ ਨਾਲ ਤਵੇ 'ਤੇ ਬਣਾ ਸਕਦੇ ਹਾਂ, ਉਹ ਮੈਂ ਤੁਹਾਨੂੰ ਦੱਸੂੰਗੀ। ਵੱਧ ਤੋਂ ਵੱਧ ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ। ਸਬਸਕ੍ਰਾਈਬ ਕਰ ਲਓ ਚੈਨਲ ਨੂੰ। ਅੱਗੇ ਫਿਰ ਮੈਂ ਤੁਹਾਨੂੰ ਤਵੇ 'ਤੇ ਪੀਜ਼ਾ ਬਣਾਉਣਾ ਦੱਸ ਦੂੰਗੀ। ਚਲੋ ਫਿਰ ਤੁਸੀਂ ਦੇਖ ਲਿਓ, ਜਿਨ੍ਹਾਂ ਕੋਲ ਨਹੀਂ ਹੈਗੀ ਇਹ ਭੱਠੀ ਬਣਾਉਣ ਵਾਸਤੇ। ਉਹ ਵੀ ਐਨ ਬਿਲਕੁਲ ਇੱਦਾਂ ਹੀ ਬਣ ਜਾਂਦਾ। ਦੇਖੋ ਕਿੰਨੀ ਵਧੀਆ ਲੁੱਕ ਆਈ ਆ। ਜਿੰਨੀ ਇਹਦੀ ਲੁੱਕ ਵਧੀਆ ਹੈ, ਉਨਾ ਹੀ ਖਾਣ ਨੂੰ ਵੀ ਵਧੀਆ। ਹੁਣ ਮੁੱਲ ਜਿਹੜਾ ਆਪਾਂ ਖਾਂਦੇ ਹਾਂ, ਉਹ ਤੇਜ਼ ਜ਼ਿਆਦਾ ਫਰਮੈਂਟੇਸ਼ਨ ਕਰਨ ਵਾਸਤੇ ਤੇਜ਼ ਪਾ ਦਿੰਦੇ ਆ, ਯੀਸਟ ਵਗੈਰਾ ਜੋ ਵੀ, ਮਤਲਬ ਪਤਾ ਨਹੀਂ ਕਿਹੜੇ ਕਿਹੜੇ ਤਰੀਕੇ ਹੀਲੇ ਵਰਤਦੇ ਆ ਵੀ ਇਹ ਜਲਦੀ ਹੋ ਜਾਵੇ ਕੰਮ, ਹੈ ਨਾ। ਇਸ ਕਰਕੇ ਬੈਟਰ ਆ ਵੀ ਆਪਾਂ ਆਪਣੇ ਘਰਾਂ ਬਣਾਈਏ। ਕੋਈ ਗੱਲ ਨਹੀਂ, ਜੇ ਨਹੀਂ ਵੀ ਕਦੇ ਟਰਾਈ ਕਰਿਆ, ਜ਼ਰੂਰ ਟਰਾਈ ਕਰਿਓ, ਬਣ ਜਾਂਦਾ। ਕੋਈ ਨਾ, ਥੋੜ੍ਹਾ ਬਹੁਤਾ ਨੁਕਸ ਹੁੰਦਾ। ਜਿਵੇਂ ਜਿਵੇਂ ਆਪਾਂ ਵਾਰ-ਵਾਰ ਕਿਸੇ ਚੀਜ਼ ਨੂੰ ਬਣਾਉਂਦੇ ਆ ਨਾ, ਫਿਰ ਉਹ ਆਪਣੇ ਆਪ ਵਧੀਆ ਬਣਨ ਲੱਗ ਜਾਂਦੀ ਆ। ਹੁਣ ਹਰ ਵਾਰੀ ਹਰ ਹਰ ਜਗ੍ਹਾ ਬੰਦਾ ਕੋਈ ਵੀ ਪਰਫੈਕਟ ਨਹੀਂ ਹੁੰਦਾ, ਇਸ ਕਰਕੇ ਆਪਾਂ ਨੂੰ ਟਰਾਈ ਜ਼ਰੂਰ ਕਰਨੀ ਚਾਹੀਦੀ ਆ। ਬਹੁਤ ਵਧੀਆ ਲੱਗੂਗਾ। ਤੁਸੀਂ ਜੇ ਤੁਹਾਡੇ ਕੋਲ ਪੇਸਟ ਵੀ ਨਹੀਂ ਨਾ ਹੋਊਗਾ, ਆਪਣੇ ਆਪ ਤੁਸੀਂ ਨਾ ਬਣਾ ਸਕਦੇ ਆ ਘਰਾਂ। ਟਮਾਟਰਾਂ ਨੂੰ ਨਾ ਥੋੜ੍ਹਾ ਜਿਹਾ, ਚਾਹੇ ਤਾਂ ਤੁਸੀਂ ਹਲਕਾ ਜਿਹਾ ਪਾਣੀ ਪਾ ਲਿਓ ਅਤੇ ਉਹਨੂੰ ਉੱਪਰੋਂ ਢੱਕ ਦਿਓ। ਇੱਦਾਂ ਉਹਨਾਂ ਦੇ ਉੱਪਰ ਛਿੱਲੜ ਆ ਜਿਹੜੇ ਉਹ ਨਰਮ ਹੋ ਜਾਣਗੇ, ਅਲੱਗ ਕਰ ਦਿਓ ਅਤੇ ਵਿੱਚ ਪਿਆਜ਼ ਵਗੈਰਾ ਜੇ ਪਾਉਣਾ ਪਾਇਓ, ਵੈਸੇ ਤਾਂ ਨਹੀਂ, ਇਕੱਲੇ ਟਮਾਟਰ, ਥੋੜ੍ਹਾ ਜਿਹਾ ਤੇਲ ਅਤੇ ਉਹਨੂੰ ਚੰਗੀ ਤਰ੍ਹਾਂ ਬਣਾ ਲਿਓ ਬਸ। ਮਤਲਬ ਪੇਸਟ ਨੂੰ ਆ ਜਿਹੜਾ ਉਹ ਲਿਕੁਇਡ ਨਾ ਬਹੁਤਾ ਰਹਿਣ ਦਿਓ, ਵਧੀਆ ਲੱਗੇ ਬਸ, ਉੱਪਰ ਫੈਲਾ ਸਕੀਏ ਆਪਾਂ। ਘਰਾਂ ਇੱਦਾਂ ਹੀ ਟਮਾਟਰਾਂ ਦਾ ਬਣਾ ਸਕਦੇ ਹਾਂ। ਹਲਕਾ ਜਿਹਾ ਨਮਕ ਪਾ ਲਿਓ, ਮਿਰਚ ਪਾਉਣੀ ਆ ਤਾਂ ਮਿਰਚ ਪਾ ਸਕਦੇ ਹਾਂ। ਚਮਚ ਤੇਲ ਪਾ ਲਿਓ, ਬਹੁਤ ਵਧੀਆ ਬਣ ਜਾਂਦਾ ਘਰਾਂ ਵੀ ਜਿਹੜੀ ਉੱਪਰਲੀ ਸੌਸ ਆ। ਇੱਦਾਂ ਕਰਕੇ ਫਿਰ ਮੈਂ ਕੱਟ ਲਿਆ ਸੀ ਪੀਜ਼ਾ। ਤੁਹਾਨੂੰ ਹੁਣ ਦਿਖਾਉਂਦੀ ਹਾਂ ਕੱਟ ਕੇ ਕਿੱਦਾਂ ਦਾ ਬਣਿਆ। ਗਰਮ ਬਹੁਤ ਸੀ। ਗੁਰਲੀਨ ਮੈਨੂੰ ਕਹਿੰਦੀ, "ਮੰਮਾ, ਇੱਕ ਤੁਸੀਂ ਚੱਕ ਮਾਰ ਲਓ, ਖਾਓ," ਕਹਿੰਦੇ। ਮੈਂ ਕਿਹਾ, "ਨਹੀਂ ਨਹੀਂ, ਇਹ ਤਾਂ ਬਹੁਤ ਜ਼ਿਆਦਾ ਗਰਮ ਆ।" ਪਰ ਬਹੁਤ ਟੇਸਟੀ ਬਣਿਆ। ਟਰਾਈ ਕਰਿਓ। ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ।
ਇੱਦਾਂ ਨਾ ਵੀਡੀਓ ਵਿੱਚ ਤੁਹਾਨੂੰ ਮਿਲਦੀ ਰਹੂੰਗੀ ਕਿਸੇ ਹੋਰ ਨਵੀਂ ਡਿਸ਼ ਨਾਲ। ਬੜੀ ਆਸਾਨ ਜਿਹੜੀ ਆਪਾਂ ਆਪਣੇ ਘਰ ਬਣਾ ਸਕੀਏ, ਬੱਚਿਆਂ ਨੂੰ ਖਿਲਾ ਸਕੀਏ, ਉੱਦਾਂ ਦਾ ਮੈਂ ਤੁਹਾਡੇ ਅੱਗੇ ਪੇਸ਼ ਕਰੂੰਗੀ ਕੁਕਿੰਗ ਵਿੱਚ, ਤਾਂ ਕਿ ਆਸਾਨੀ ਨਾਲ ਆਪਣੇ ਘਰ ਹੋਵੇ। ਇਹ ਕੋਈ ਗੱਲ ਨਹੀਂ, ਜੇ ਕਿਸੇ ਕੋਲ ਭੱਠੀ ਨਾ ਹੋਈ ਤਾਂ ਆਪਾਂ ਇੰਡੀਆ ਆਪਣੇ ਘਰ ਆਰਾਮ ਨਾਲ ਆਪਣਾ ਵੱਡੀਆਂ ਵੱਡੀਆਂ ਤਵੀਆਂ ਹੁੰਦੀਆਂ ਜਾਂ ਤਵੇ ਹੁੰਦੇ ਆ, ਆਪਾਂ ਉਹਦੇ 'ਤੇ ਵੀ ਪੀਜ਼ਾ ਬਣਾ ਕੇ ਖਾ ਸਕਦੇ ਹਾਂ। ਬੱਚਿਆਂ ਨੂੰ ਖਿਲਾਓ ਬਾਹਰਲੇ ਖਾਣੇ ਤੋਂ। ਇਹ ਫਿਰ ਔਰੀਗਾਨੋ ਪਾਤੀ। ਗੁਰਲੀਨ ਇਹਦੇ ਬਿਨਾਂ ਨਹੀਂ ਬਚਦੀ, ਕਹਿੰਦੀ ਮੰਮਾ ਇਹ ਪਾਓ ਉੱਪਰ ਜ਼ਰੂਰ, ਕਹਿੰਦੀ ਮੈਨੂੰ ਸੋਹਣੀ ਲੱਗਦੀ ਆ। ਹਰਵੀਰ ਨੂੰ ਨਹੀਂ ਪਸੰਦ, ਉਹ ਤਾਂ ਸਿੰਪਲ ਖਾ ਲੈਂਦਾ। ਇਹ ਕੁਛ ਕਹਿੰਦੀ ਆ ਵੀ ਮੈਨੂੰ ਇਹ ਵੀ ਚਾਹੀਦਾ ਪਾਉਣੇ ਨੂੰ, ਇਹ ਵੀ ਚਾਹੀਦਾ, ਇਹ ਚਟਕਾਰੋ ਹੈ, ਇਹ ਮੇਰੀ ਚਟਕਾਰੋ। ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ। ਲੈ ਛੋਟੇ ਛੋਟੇ ਜਿਹੇ ਹੱਥ ਕਰ ਲਈ ਅੱਗੇ। ਚਲੋ ਠੀਕ ਹੈ ਜੀ, ਅਗਲੀ ਵੀਡੀਓ 'ਚ ਮਿਲਦੇ।